ਨਮਸਕਾਰ, ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕਮ। ਕੀ ਹਾਲ ਆ? ਸਾਰਾ ਪਰਿਵਾਰ ਵਧੀਆ ਹੋਊਗਾ, ਠੀਕ ਹੋਊਗਾ ਤੇ ਤੰਦਰੁਸਤ ਹੋਊਗਾ, ਠੀਕ ਹੈ ਜੀ। ਤੇ ਮੈਡਮ ਇੱਕ ਪੀਸ ਬਣਵਾਇਆ ਸੀਗਾ ਆਪਣੇ ਲਵੋਂ, ਕਾਫੀ ਟਾਈਮ ਹੋ ਚੁੱਕਿਆ ਤੇ ਉਹਨੂੰ ਪੀਸ ਬਹੁਤ ਹੀ ਵਧੀਆ ਲੱਗਿਆ, ਬਹੁਤ ਹੀ ਸੋਹਣਾ ਵਰਕ ਕੀਤਾ ਸੀਗਾ ਆਪਾਂ ਨੇ। ਤੇ ਉਹਨਾਂ ਨੇ ਦੁਬਾਰਾ ਦੁਬਾਰਾ ਉਹਨਾਂ ਦੀ ਡਿਮਾਂਡ ਆਈ ਤੇ ਬਹੁਤ ਸੋਹਣੇ ਉਹਨਾਂ ਨੇ ਲਹਿੰਗੇ ਰੈਡੀ ਕਰਵਾਏ ਨੇ, ਸ਼ਰਾਰੇ ਸੂਟ, ਠੀਕ ਹੈ ਜੀ। ਤੁਸੀਂ ਆਪਾਂ ਲਹਿੰਗਾ ਵੀ ਕਹਿ ਸਕਦੇ ਹਾਂ, ਸ਼ਰਾਰਾ ਵੀ ਕਹਿ ਸਕਦੇ ਹਾਂ। ਉਹਦਾ ਰੀਜ਼ਨ ਕੀ ਹੈ? ਉਹਦਾ ਫਲੇਅਰ ਹੀ ਓਨਾ ਬਣਾਤਾ ਆਪਾਂ ਨੇ ਕਿ ਜੇ ਉਹਨੂੰ ਲਹਿੰਗਾ ਬਣਾ ਲਓ ਜਾਂ ਸ਼ਰਾਰਾ ਬਣਾ ਲਓ, ਪਰ ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਹੈ। ਕੱਪੜੇ ਦੀ ਕੁਆਲਿਟੀ ਬਹੁਤ ਸੋਹਣੀ ਹੈ ਤੇ ਰੈੱਡ ਕਲਰ ਦਾ ਇੱਕ ਬਣਿਆ ਹੈ, ਇੱਕ ਹੋਰ ਥੋੜ੍ਹਾ ਲਾਈਟ ਕਲਰ ਬਣਿਆ ਹੈ। ਔਰ ਕੰਮ ਦੀ ਕੁਆਲਿਟੀ ਵਾਈਜ਼ ਆਪਾਂ ਚੱਲੀਏ ਤਾਂ ਕੰਮ ਦੀ ਕੁਆਲਿਟੀ ਤੁਹਾਨੂੰ ਪਤਾ ਹੈ ਕਿ ਆਪਣੀ ਵਰਕ ਦੀ ਕਿੱਡੀ ਕੁਆਲਿਟੀ ਹੈ। ਟੋਟਲੀ ਹੈਂਡ ਵਰਕ ਹੋ ਰੱਖਿਆ ਹੈ, ਕੰਮ ਦੀ ਫਿਨਿਸ਼ਿੰਗ ਹੈ, ਦਬਕੇ ਦਾ ਕੰਮ ਬਣਿਆ ਹੋਇਆ ਹੈ, ਠੀਕ ਹੈ ਜੀ। ਫੁੱਲ ਹੈਵੀ ਦੁਪੱਟਾ ਬਣਿਆ ਹੋਇਆ, ਫੁੱਲ ਹੈਵੀ ਸ਼ਰਾਰਾ ਬਣਿਆ ਹੋਇਆ ਤੇ ਫੁੱਲ ਹੈਵੀ ਸੂਟ ਬਣਿਆ ਹੋਇਆ ਤੇ ਬਹੁਤ ਹੀ ਪਿਆਰਾ ਵਰਕ ਹੋ ਰੱਖਿਆ। ਆਪਾਂ ਤੁਹਾਨੂੰ ਫੁੱਲ ਪਿਕ ਦਿਖਾ ਰਹੇ ਹਾਂ ਸ਼ਰਾਰੇ ਦੀ, ਪਹਿਲਾਂ ਫੁੱਲ ਪਿਕ ਦਿਖਾਓ ਜੀ। ਦੇਖੋ ਜੀ, ਬਹੁਤ ਹੀ ਸੋਹਣਾ ਵਰਕ ਹੋ ਰੱਖਿਆ ਜੀ। 4 ਮੀਟਰ ਦਾ ਫਲੇਅਰ ਬਣਿਆ ਹੋਇਆ ਜੀ, ਫਰੰਟ ਬੈਕ ਓਨੇ ਵਰਕ ਹੈ ਤੇ ਆਹ ਇਹਦੀ ਚੋਲੀ ਦੇ ਵਰਕ ਆਊਗਾ ਜੀ। ਚੋਲੀ ਦੀ ਪਿਕ ਦਿਖਾਓ ਜੀ। ਬਹੁਤ ਹੀ ਸੋਹਣਾ ਵਰਕ ਹੈ, ਕਲਰ ਵੀ ਬਹੁਤ ਸੋਹਣਾ ਹੈ, ਠੀਕ ਹੈ ਜੀ। ਔਰ ਦੂਸਰੀ ਗੱਲ, ਹਰੇਕ ਬੰਦੇ ਦੀ ਚੁਆਇਸ ਹੁੰਦੀ ਹੈ ਕਿ ਵੀਰ ਜੀ ਤੁਸੀਂ ਵਰਕ ਕਰਤਾ, ਦੁਪੱਟਾ ਸਾਡਾ ਜ਼ਰੂਰ ਬਣਾਉਣਾ ਹੈ, ਚਾਹੇ ਹਲਕਾ ਜਿਹਾ ਵਰਕ ਜ਼ਰੂਰ ਕਰਕੇ ਦਿਓ, ਚਾਹੇ ਬੁੱਟੀ ਪਾ ਕੇ ਦਿਓ, ਚਾਹੇ ਸ਼ਰਾਰੇ ਤੇ ਜਿਸ ਹਿਸਾਬ ਸਿਰ ਦਾ ਵਰਕ ਹੋਇਆ ਉਹਦੇ ਅਕੋਰਡਿੰਗ। ਲੇਕਿਨ ਆਪਾਂ ਨੇ ਜਿਸ ਹਿਸਾਬ ਸਿਰ ਮੈਡਮ ਦੀ ਡਿਮਾਂਡ ਸੀਗੀ, ਜਿਸ ਹਿਸਾਬ ਸਿਰ ਉਹਨਾਂ ਨੇ ਆਪਣੀ ਪੇਮੈਂਟ ਲਾਈ ਹੈ, ਕਹਿੰਦੇ ਹੁੰਦੇ ਕਿ ਪੇਮੈਂਟ ਦਾ ਮੁੱਲ ਉਦੋਂ ਹੀ ਪੈਂਦਾ ਹੈ, ਪੈਸਾ ਲਾਏ ਦਾ ਉਹਦਾ ਮੁੱਲ ਪੈਂਦਾ ਹੈ ਜਦੋਂ ਤੁਹਾਡੇ ਮੁਤਾਬਿਕ, ਤੁਹਾਡੀ ਚੁਆਇਸ ਦੇ ਮੁਤਾਬਿਕ ਤੁਹਾਡਾ ਕੰਮ ਬਣੇ, ਤੁਹਾਡੀ ਚੁਆਇਸ ਦੇ ਮੁਤਾਬਿਕ ਤੁਹਾਡਾ ਵਰਕ ਹੋਵੇ, ਠੀਕ ਹੈ ਜੀ। ਆਪਾਂ ਤੁਹਾਨੂੰ ਉਹਦਾ ਦੁਪੱਟਾ ਦਿਖਾ ਰਹੇ ਹਾਂ, ਬਹੁਤ ਹੀ ਪਿਆਰਾ ਦੁਪੱਟਾ ਬਣਾਇਆ, ਫੋਰ ਸਾਈਡ ਵਰਕ ਹੋ ਰੱਖਿਆ। ਆਹ ਫੜੋ। ਬਹੁਤ ਹੀ ਪਿਆਰਾ ਦੁਪੱਟਾ ਹੈ। ਫੁੱਲ ਪਿਕ ਦਿਖਾ ਪੁੱਤ, ਉਧਰੋਂ ਲੈ ਮੇਰੇ ਕੰਨੀ, ਦੁਪੱਟੇ ਦੀ ਪਿਕ ਲੈ ਫੁੱਲ, ਪਿੱਛੋਂ ਲੈ ਲੈ ਖੋਲ ਕੇ, ਉਧਰੋਂ ਲਿਆ ਮੇਰੇ ਕੰਨੀ, ਪਿੱਛੋਂ ਲੈ ਲੈ ਖੋਲ ਕੇ ਉੱਪਰੋਂ, ਠੀਕ ਹੈ ਜੀ। ਅਸਲ ਦੇ ਵਿੱਚ ਮੇਨ ਕੰਮ ਕੀ ਹੁੰਦਾ ਹੈ? ਮੇਨ ਕੰਮ ਹੁੰਦਾ ਹੈ ਕੁਆਲਿਟੀ ਦਾ, ਕਿ ਕੁਆਲਿਟੀ ਤੁਸੀਂ ਕੰਮ ਦੀ ਕੀ ਦੇ ਰਹੇ ਹੋ, ਫਿਨਿਸ਼ਿੰਗ ਆਪਾਂ ਕੰਮ ਦੀ ਕੀ ਦੇ ਰਹੇ ਹਾਂ, ਠੀਕ ਹੈ। ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਹੈ, ਲੇਕਿਨ ਇਹਦੇ ਨਾਲ ਦੇ ਮੈਡਮ ਨੇ ਸਿਰਫ ਦੋ ਸੂਟ ਰੈਡੀ ਹੋਏ ਨੇ ਔਰ ਉਮੀਦ ਹੈ ਅਸੀਂ ਕਿ ਹੋਰ ਵੀ ਸਾਡੇ ਨਾਲ ਮੈਡਮ ਜੁੜੀ ਰਹੂਗੀ ਹਮੇਸ਼ਾ, ਜਿਸ ਹਿਸਾਬ ਸਿਰ ਅਸੀਂ ਉਹਨਾਂ ਨੂੰ ਕੰਮ ਕਰਕੇ ਦਿੱਤਾ ਹੈ ਜਾਂ ਉਹਨਾਂ ਦੀ ਕੰਮ ਦੀ ਡਿਮਾਂਡ ਸੀਗੀ, ਉਹਨਾਂ ਦੀ ਚੁਆਇਸ ਦੇ ਮੁਤਾਬਕ ਹਰੇਕ ਚੀਜ਼ ਬਣੀ ਹੈ, ਠੀਕ ਹੈ ਜੀ। ਤੇ ਤੁਹਾਨੂੰ ਮੈਂ ਦਿਖਾ ਰਿਹਾ ਇੱਕ ਲਹਿੰਗਾ ਇਹਨਾਂ ਸ਼ਰਾਰਾ ਇਹੀ ਹੈ, ਇੱਕ ਆਹ ਪਿਆ ਜੀ, ਸੇਮ ਵਰਕ ਹੈ, ਸੇਮ ਕਲਰ ਹੈ। ਕਲਰ ਦਾ ਥੋੜਾ ਜਿਹਾ ਫਰਕ ਹੈ, ਸੌਰੀ, ਕਲਰ ਦਾ ਥੋੜਾ ਜਿਹਾ ਫਰਕ ਹੈ, ਲੇਕਿਨ ਵਰਕ ਸੇਮ ਹੈ। ਦੁਪੱਟੇ ਦੇ ਵਰਕ ਸੇਮ ਹੈ, ਠੀਕ ਹੈ, ਸਾਰਾ ਵਰਕ ਸੇਮ ਹੈ। ਬਹੁਤ ਹੀ ਪਿਆਰਾ ਵਰਕ ਹੋ ਰੱਖਿਆ ਹੈ। ਔਰ ਆਪਣੀ ਇੱਕੋ ਹੀ ਸ਼ੋਪ ਹੈ, ਸਜਾਵਟ ਐਮਬ੍ਰੋਇਡਰੀ ਵਰਕ ਮਲੇਰਕੋਟਲਾ। ਆਣਾ ਕਿੱਥੇ ਆ ਤੁਸੀਂ? ਮਲੇਰਕੋਟਲੇ ਆਣਾ ਹੈ। ਜਦੋਂ ਵੀ ਤੁਸੀਂ ਆਪਣਾ ਕੋਈ ਡਿਜ਼ਾਈਨ ਬਣਵਾਉਣਾ ਹੋਵੇ, ਤੁਸੀਂ ਸਾਡੇ ਨਾਲ ਰਾਬਤਾ ਕਰ ਸਕਦੇ ਹੋ, ਠੀਕ ਹੈ ਜੀ। ਤੇ ਮੈਡਮ ਸਵੇਰ ਦੇ ਚੱਲੇ ਹੋਏ ਨੇ 8-9 ਵਜੇ ਦੇ, ਸਾਡੇ ਲਵੇ ਪਹੁੰਚੇ ਨੇ ਉਹ 3 ਘੰਟਿਆਂ ਬਾਅਦ, 3-4 ਘੰਟਿਆਂ ਦੇ ਬਾਅਦ ਪਹੁੰਚੇ ਨੇ ਤੇ ਕਾਫੀ ਦੂਰੋਂ ਆਏ ਨੇ। ਇੱਕ ਦਫਾ ਆਪਾਂ ਮੈਡਮ ਨੂੰ ਵੀ ਪੁੱਛ ਲਿਆ ਕਿ ਮੈਡਮ, ਕੰਮ ਕਿੱਦਾਂ ਦਾ ਬਣਿਆ? ਹਾਂਜੀ ਮੈਡਮ, ਤੁਹਾਨੂੰ ਕੰਮ ਕਿੱਦਾਂ ਦਾ ਲੱਗਿਆ ਜੀ?
ਬਹੁਤ ਵਧੀਆ।
ਸਾਰਾ ਕੰਮ ਵਧੀਆ ਲੱਗਿਆ? ਜਿਵੇਂ ਤੁਹਾਡੀ ਚੁਆਇਸ ਸੀਗੀ, ਜਿਵੇਂ ਤੁਹਾਡੀ ਡਿਮਾਂਡ ਸੀ, ਉਦਾਂ ਦੀ ਕੰਮ ਬਣਿਆ ਜੀ? ਸਾਰੇ ਕੰਮ ਦੀ ਲੁੱਕ ਉਵੇਂ ਆਈ ਹੈ ਜੀ?
ਇੱਕ ਹੀ ਆਰਡਰ ਦਿੱਤਾ ਸੀ, ਬਟ ਤੁਹਾਡਾ ਵਰਕ ਔਰ ਕੰਮ ਦੇਖ ਕੇ ਤਾਂ ਮਤਲਬ ਰਹਿ ਨਹੀਂ ਪਾਏ।
ਜੀ।
ਤਾਂ ਚਾਰ ਸੂਟ ਆਰਡਰ ਕੀਤੇ, ਅੱਜ ਲੈਣ ਆਏ ਅਸੀਂ, ਅੱਗੇ ਫਿਰ ਪੰਜ ਸੂਟ ਆਰਡਰ ਕਰਕੇ ਜਾ ਰਹੇ।
ਸ਼ੁਕਰੀਆ ਭੈਣ, ਤੁਹਾਡਾ ਧੰਨਵਾਦ ਹੈ। ਜਿਸ ਹਿਸਾਬ ਸਿਰ ਮੈਡਮ ਨੇ, ਤੁਹਾਨੂੰ ਪਤਾ ਹੀ ਹੈ, ਤੁਹਾਡੇ ਸਾਹਮਣੇ ਗੱਲ ਹੋਈ ਹੈ ਕਿ ਕਹਿੰਦੇ ਇੱਕ ਸੂਟ ਪਹਿਲਾਂ ਬਣਵਾਇਆ ਸੀਗਾ, ਉਹ ਕੰਮ ਦੀ ਕੁਆਲਿਟੀ ਦੇਖ ਕੇ, ਕੰਮ ਦੀ ਫਿਨਿਸ਼ਿੰਗ ਦੇਖ ਕੇ, ਕੰਮ ਦੀ ਗੈਟਅਪ ਦੇਖ ਕੇ ਦੁਬਾਰਾ ਸਾਡੇ ਲਵੇ ਫੋਨ ਦੇ ਉੱਪਰ ਇਹਨਾਂ ਨੇ ਆਰਡਰ ਦਿੱਤਾ। ਔਰ ਪਹਿਲਾਂ ਇੱਕ ਪੀਸ ਬਣਵਾਇਆ ਸੀ, ਹੁਣ ਚਾਰ ਸੂਟ ਗਏ ਨੇ ਔਰ ਅਗਲੀ ਵਾਰੀ ਅੱਠ ਸੂਟ ਜਾਣਗੇ। ਠੀਕ ਹੈ ਜੀ, ਉਮੀਦ ਕਰ ਰਹੇ ਹਾਂ। ਸਾਡੀ ਵੀਡੀਓ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਅੱਗੇ ਸ਼ੇਅਰ ਕਰਿਆ ਕਰੋ। Thank you.